ਪੰਜਾਬ ਸਰਕਾਰ ਦੇ ਕਿਸਾਨਾਂ ਨੂੰ ਝੋਨੇ ਦੇ ਸੀਜ਼ਨ ਦੌਰਾਨ ਪੂਰੀ ਬਿਜਲੀ ਦੇਣ ਦੇ ਦਾਅਵਿਆਂ ਦੇ ਬਾਵਜੂਦ ਪਾਵਰਕਾਮ ਕਿਸਾਨਾਂ ਨੂੰ ਜ਼ਰੂਰਤ ਅਨੁਸਾਰ ਬਿਜਲੀ ਮੁਹੱਈਆ ਕਰਵਾਉਣ ਵਿੱਚ ਨਾਕਾਮ ਸਾਬਿਤ ਹੋ ਰਹੀ ਹੈ। ਦੱਸ ਦਈਏ, ਧਾਰੀਵਾਲ ਦੇ ਕਿਸਾਨਾਂ ਨੂੰ ਵੀ ਬਿਜਲੀ ਬੋਰਡ ਅਤੇ ਪੰਜਾਬ ਸਰਕਾਰ ਦੇ ਖਿਲਾਫ ਬੰਬੀਆਂ ਦੀ ਲਾਈਟਾਂ ਸਹੀ ਤਰੀਕੇ ਨਾਲ ਨਾ ਆਉਣ ਕਾਰਨ ਧਰਨਾ ਲਗਾਉਣ ਲਈ ਮਜਬੂਰ ਹੋਣਾ ਪਿਆ ਤੇ ਕਿਸਾਨਾਂ ਨੇ ਬਿਜਲੀ ਬੋਰਡ ਧਾਰੀਵਾਲ ਅਤੇ ਪੰਜਾਬ ਸਰਕਾਰ ਦੇ ਖਿਲਾਫ ਬਿਜਲੀ ਘਰ ਧਾਰੀਵਾਲ ਦੇ ਬਾਹਰ ਰਸਤਾ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੌਰਾਨ ਕਿਸਾਨ ਪ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਝੋਨੇ ਦੀ ਬਿਜਾਈ ਕਰਨੀ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੰਬੀਆਂ ਦੀ ਬੱਤੀ 24 ਘੰਟੇ ਦਿੱਤੀ ਜਾ ਰਹੀ ਹੈ, ਇਹ ਸਭ ਕੁਝ ਝੂਠ ਹੈ। ਪੰਜਾਬ ਸਰਕਾਰ ਦੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਹੈ ਕਿ ਕਈ ਪਿੰਡ ਅਜਿਹੇ ਨੇ ਜਿੱਥੇ ਕਈ ਕਈ ਚਿਰ ਜਿਹੜੀ ਬਿਜਲੀ ਹੈ ਉਹ ਨਹੀਂ ਆਉਂਦੀ ਹੈ, ਬਿਜਲੀ ਨਹੀਂ ਮਿਲਦੀ ਹੈ ਤੇ ਗਰਮੀ ਦੇ ਨਾਲ ਫਸਲਾਂ ਸੁੱਕ ਰਹੀਆਂ ਨੇ ਅਤੇ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਜੇਕਰ ਸਾਡੀ ਮੰਗ ਪੂਰੀ ਨਾ ਹੋਈ ਤਾਂ ਵੱਡੇ ਪੱਧਰ ਤੇ ਜਾ ਕੇ ਸੰਘਰਸ਼ ਕਰਾਂਗੇ। ਇਸ ਮੌਕੇ ਤੇ ਪਹੁੰਚੇ ਬਿਜਲੀ ਵਿਭਾਗ ਧਾਰੀਵਾਲ ਦੇ ਐਕਸੀਅਨ ਹਰਮਨਦੀਪ ਸਿੰਘ ਨੇ ਕਿਸਾਨ ਕੋਲੋਂ ਮੰਗ ਪੱਤਰ ਲਿਆ ਹੈ ਅਤੇ ਆਸ਼ਵਾਸਨ ਦਿਵਾਇਆ ਹੈ ਕਿ ਉਹਨਾਂ ਦੀ ਜੋ ਵੀ ਮੰਗ ਹੈ ਉਸ ਨੂੰ ਉੱਚ ਅਧਿਕਾਰੀਆਂ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆਂਦਾ ਜਾਵੇਗਾ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ।
ਸਾਨੂੰ ਬਿਧੀਪੁਰ ਫੀਡਰ ਲੱਗਦਾ ਆ। ਹਾਂਜੀ, ਮੇਰਾ ਨਾਮ ਬਲਰਾਜ ਸਿੰਘ ਹੈ, ਪਿੰਡ ਬੜੋਏ ਤੋਂ ਜ਼ਿਮੀਂਦਾਰ ਹਾਂ ਤੇ ਬਿਧੀਪੁਰ ਫੀਡਰ ਸਾਨੂੰ ਜੋ 3 ਫੇਸ ਬੱਤੀ ਜਾਂਦੀ ਆ, ਪਰ ਪ੍ਰੋਪਰ ਇਸ ਵਾਰ ਸਾਨੂੰ ਇਹ ਝੋਨੇ ਦੀ ਸਪਲਾਈ ਚੱਲੀ ਨਹੀਂ ਸਵਾਦ ਦੇ ਨਾਲ। ਪੰਜਾਬ ਸਰਕਾਰ ਦੇ ਸਾਰੇ ਵਾਅਦੇ ਝੂਠੇ ਹੋਏ। ਇੱਕ ਕਹਿੰਦੀ ਵੀ ਦਿਨੇ ਬੱਤੀ ਦੇਵਾਂਗੇ, ਔਰ ਰਾਤ ਦਾ ਵੀ ਵਿੱਚ ਸ਼ਿਫਟ ਲਾਈ ਹੋਈ ਆ। ਪ੍ਰੋਪਰ ਦਿਨੇ ਨਹੀਂ ਦੇ ਰਹੇ, ਰਾਤ ਹੀ ਕੀ ਦੇਣਗੇ? ਤਾਂ ਸਾਨੂੰ ਮਜਬੂਰੀ ਵਾਸਤੇ ਇੱਥੇ ਆਉਣਾ ਪਿਆ। ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਗਰਮੀ ਬੜੀ ਆ, ਪਰ ਜਦੋਂ ਸਾਡੀ ਸੁਣਵਾਈ ਕੋਈ ਨਹੀਂ, ਫਸਲਾਂ ਸੁੱਕਣ ਡੀਆਂ ਨੇ, ਕੱਦੂ ਹੋਇਆ ਚ ਪਾਣੀ ਹੈ ਨਹੀਂ ਆ, ਕੋਈ ਸਪਲਾਈ। ਛੋਟੇ ਅਧਿਕਾਰੀਆਂ ਤੋਂ ਲੈ ਕੇ ਵੱਡੇ ਤੱਕ ਅਸੀਂ ਗੱਲਬਾਤ ਕੀਤੀ ਆ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅੱਜ ਵੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ, ਸੋ ਅਸੀਂ ਪ੍ਰੋਪਰ ਲਿਖਵਾ ਕੇ ਰੱਖਿਆ ਸਾਰਾ ਇੱਕ ਐਫੀਡੇਵਿਟ ਵੀ, ਤੇ ਇਹ ਮੰਗ ਪੱਤਰ ਲੈ ਕੇ ਆਏ ਆ। ਅੱਜ ਸ਼ਾਂਤਮਈ ਪ੍ਰੋਟੈਸਟ ਕਰਨ ਡਏ ਆ। ਜੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ, ਨਾਲ ਕਿਸਾਨ ਜਥੇਬੰਦੀਆਂ ਵੀ ਹੋਣਗੀਆਂ। ਸੋ ਇਸ ਵਾਸਤੇ ਅਸੀਂ ਬੜੇ ਨਾਖੁਸ਼ ਆ ਪੰਜਾਬ ਸਰਕਾਰ ਤੋਂ ਤੇ ਬਿਜਲੀ ਮਹਿਕਮੇ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਪਾਵਰਕੌਮ ਮਹਿਕਮਾ ਮੁਰਦਾਬਾਦ, ਧਾਰੀਵਾਲ ਬਿਜਲੀ ਬੋਰਡ ਦਾ ਸਬ ਸਟੇਸ਼ਨ ਮੁਰਦਾਬਾਦ।
ਭਾਈ, ਮੇਰਾ ਨਾਮ ਪ੍ਰਿਤਪਾਲ ਸਿੰਘ ਆ। ਬਿਧੀਪੁਰ ਸਾਡਾ ਪਿੰਡ ਵਾ, ਜਿਹੜੇ ਕਿ ਧਾਰੀਵਾਲ ਬਿਜਲੀ ਘਰ ਤੋਂ ਸਾਡੇ ਸਪਲਾਈ ਚੱਲਦੀ ਆ। ਉਹਦੇ ਵਿੱਚ ਚੌਧਰਪੁਰ, ਬੜੋਏ ਤੇ ਬਿਧੀਪੁਰ ਜਿਹੜਾ ਵਾ ਇਸ ਫੀਡਰ ਤੋਂ ਚੱਲਦਾ ਵਾ 132 ਕੇਵੀ ਦੇ ਤੋਂ। ਜਦੋਂ ਦੀ ਪੈਡੀ ਸੀਜ਼ਨ ਸ਼ੁਰੂ ਹੋਇਆ ਵਾ, 16 ਤਰੀਕ ਤੋਂ ਪੈਡੀ ਸੀਜ਼ਨ ਸ਼ੁਰੂ ਹੋਇਆ, ਇੱਕ ਦਿਨ ਵੀ ਸਪਲਾਈ ਜਿਹੜੀ ਆ ਉਹ ਨਿਰੰਤਰ ਨਹੀਂ ਚੱਲੀ। 4-4 ਘੰਟੇ ਦੇ ਉੱਤੇ ਪਾਵਰ ਕੱਟ ਰਹਿੰਦੇ ਨੇ। ਪਾਵਰ ਕੱਟ ਰਹਿਣ ਤੋਂ ਬਾਅਦ ਸਾਨੂੰ ਉਹਦੀ ਜਿਹੜੀ ਵਾਧੂ ਸਪਲਾਈ ਉਹ ਦਿੱਤੀ ਨਹੀਂ ਜਾਂਦੀ। ਦੂਸਰਾ ਵੀ ਕਿਸੇ ਫੀਡਰ ਕੋਈ ਬੰਦ ਹੋ ਜਾਂਦਾ ਵਾ ਤੇ ਜੇ ਉਹਦੀ ਵਾਧੂ ਸਪਲਾਈ ਆਉਂਦੀ ਆ ਤੇ ਉਹਦੀ ਸਾਡੀ ਸਪਲਾਈ ਦੇ ਵਿੱਚੋਂ ਉਹਨੂੰ ਕੱਟ ਲਿਆ ਜਾਂਦਾ ਵਾ, ਜੋ ਕਿ ਉਹ ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਸਪਲਾਈ ਚੱਲੀ ਤੇ ਕਿਹੜੇ ਵੇਲੇ ਬੰਦ ਹੋ ਗਈ। ਜੋ ਉਹਨੇ ਆਪਣਾ ਸ਼ਡਿਊਲ ਬਣਾਇਆ ਹੁੰਦਾ ਕਿ ਮੈਂ ਆਪਣੀ ਵਾਰੀ 'ਚ ਆਹ ਕੰਮ ਕਰਨਾ ਵਾ, ਉਹਦੀ ਵਾਰੀ 'ਚੋਂ ਸਪਲਾਈ ਕੱਟ ਲਈ ਜਾਂਦੀ ਹੈ ਤੇ ਉਹਨੂੰ ਉਸਦਾ ਕੋਈ ਬੈਨੀਫਿਟ ਨਹੀਂ ਹੁੰਦਾ। ਇਸ ਕਰਕੇ ਆਪਾਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਵੀ ਜਿਹੜੀ ਬਿਜਲੀ ਆ ਉਹ 8 ਘੰਟੇ ਸਾਡੀ ਨਿਰੰਤਰ ਮਿਲਣੀ ਚਾਹੀਦੀ ਆ, ਚਾਹੇ ਕਿ ਉਹ ਕਿਸੇ ਵੀ ਉੱਪਰਲੇ ਸੈਕਟਰ ਸ਼ਹਿਰ ਨੂੰ ਕੱਟ ਲਾ ਕੇ ਦਿੱਤੀ ਜਾਵੇ ਜਾਂ ਕੁਝ ਵੀ ਕੀਤਾ ਜਾਵੇ, ਜਿਹੜੀ ਖੇਤੀ ਸੈਕਟਰ ਨੂੰ ਬੱਤੀ ਆ ਉਹਦੀ 8 ਘੰਟੇ ਸਪਲਾਈ ਜਿਹੜੀ ਉਹ ਮਿਲਣੀ ਚਾਹੀਦੀ ਆ।
ਧਰਨਾ ਲਾਉਣ ਤੋਂ ਪਹਿਲੇ ਬਿਜਲੀ ਬੋਰਡ ਵਾਲਿਆਂ ਨੇ ਕਦੀ ਗੱਲ ਕੀਤੀ ਸੀ ਵੀ ਆਹ ਮਸਲਾ ਹੈ ਸਾਡਾ?
ਜੀ, ਮੇਰੀ ਕੱਲ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਸਾਨੂੰ ਜਿਹੜੀ ਬੱਤੀ ਆ ਬਹੁਤ ਜ਼ਿਆਦਾ ਘੱਟ ਮਿਲ ਰਹੀ ਆ, ਇਹਦੇ ਵਾਸਤੇ ਕੁਝ ਕੀਤਾ ਜਾਵੇ। ਕੱਲ ਵੀ ਬੱਤੀ ਸਾਡੀ ਜਿਹੜੀ 1:30 ਵਜੇ ਚੱਲਣੀ ਸੀਗੀ ਤੇ ਉਹ 6 ਵਜੇ ਚੱਲੀ ਆ। 6 ਵਜੇ ਚੱਲ ਕੇ ਤੇ 9 ਵੱਜ ਕੇ ਤੇ ਕੋਈ 10-15 ਮਿੰਟ ਤੇ ਬੰਦ ਹੋ ਗਈ ਆ, ਜਿਹੜੀ ਉਹਦੀ ਕੋਈ ਵਾਧੂ ਸਪਲਾਈ ਕਿਤੇ ਨਹੀਂ ਦਿੱਤੀ ਗਈ। ਅੱਜ ਵਾ ਤਾਂ ਅੱਜ ਫਿਰ ਇਸੇ ਕਰਕੇ ਹੀ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਅੱਜ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ ਵਾ।
ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਬੂੰਦਿਆਂ ਬੱਤੀ 24 ਘੰਟੇ ਦਿੱਤੀ ਆ, ਇੱਕ ਮਿੰਟ ਵੀ ਬੰਦ ਹੁੰਦੀ।
ਉਹ ਜੀ ਸਰਕਾਰ ਦੇ ਉੱਪਰਲੇ ਬਿਆਨਾਂ ਤੱਕ ਹੀ ਆ, ਥੱਲੇ ਕੁਝ ਨਹੀਂ ਹੈਗਾ। ਥੱਲੇ ਤੇ ਐਵੇਂ ਕੁਝ ਵੀ ਨਹੀਂਗਾ, ਥੱਲੇ ਤੇ ਵੇਖਣ ਨਹੀਂ ਡੇ। ਜੇ ਬੱਤੀ ਪੂਰੀ ਮਿਲਦੀ ਉਹਦੇ ਕਿਸਾਨ ਇੱਥੇ ਕਿਉਂ ਆਉਣ?
ਹਾਂ ਜੀ, ਕਹਿੰਦੇ ਦਿਨ ਦੀ ਸਪਲਾਈ ਨਹੀਂ ਦਿੱਤੀ।
ਦਿਨ ਦੀ ਸਪਲਾਈ ਜਿਹੜੀ ਆ ਪਿਛਲੀਆਂ ਵਾਰੀਆਂ 'ਚ ਸਾਰੀ ਇਹਨਾਂ ਨੇ ਖਰਾਬ ਕਰਕੇ ਦਿੱਤੀ ਆ। ਕੁਛ ਨਹੀਂ ਇਹ ਕਰ ਰਹੇ, ਲਾਈਟ ਦੀ ਬਰਬਾਦੀ ਕਰੀ ਜਾਂਦੇ ਆ।
ਜਿਹੜਾ ਰੋਸ ਪ੍ਰਦਰਸ਼ਨ ਕਰਦੇ, ਕਿਹੜੀ ਜਗ੍ਹਾ ਕਰਦੇ ਪਏ, ਕਿੱਥੇ ਕਰਦੇ?
ਧਾਰੀਵਾਲ 132 ਕੇਵੀ ਤੇ ਤਬਾਹ ਕਰ ਰਹੇ ਆ ਜੀ। ਇਹਦੇ ਵਿੱਚ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕੋਈ ਸਾਡਾ ਸੁਣੋ ਆਣ ਕੇ। ਦੇਖੋ ਆਉਂਦੇ ਆ ਕਿ ਨਹੀਂ ਆਉਂਦੇ ਉਹ।
ਮੰਗ ਕੀ ਹੈ ਤੁਹਾਡੀ?
ਮੰਗ ਸਾਡੇ 'ਚ ਬੱਤੀ ਨਿਰੰਤਰ ਨੂੰ 8 ਘੰਟੇ ਮਿਲਣੀ ਚਾਹੀਦੀ ਆ।
ਜੇ ਕੋਈ ਇੱਥੇ ਆਉਂਦਾ ਨਹੀਂ ਤਾਂ ਅਧਿਕਾਰੀ ਤੁਹਾਡੀ ਗੱਲ ਸੁਣਦਾ ਆ ਕੇ, ਫਿਰ ਕਿੰਨੀ ਦੇਰ ਰਹੇਗਾ?
ਫਿਰ ਜੀ ਲੰਮਾ ਪ੍ਰੋਟੈਸਟ ਕਰਾਂਗੇ ਇਹਦੇ ਵਾਸਤੇ। ਪੂਰੇ ਜ਼ਿਮੀਂਦਾਰ ਪਿੰਡਾਂ 'ਚ ਫਿਰ ਤਿਆਰ ਵਾ। ਫਿਰ ਆਪਾਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਸਾਰਾ ਕੁਝ ਫਿਰ ਆਣ ਕੇ ਬਹਿ ਜਾਂਗੇ ਇੱਥੇ।
ਕਿਸਾਨਾਂ ਦਾ ਰੋਸ ਕੀਤਾ ਗਿਆ ਵਾ ਤੇ ਮੰਗ ਤੇ ਕੀ ਕਰ?
ਹਾਂਜੀ, ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਸਪਲਾਈ ਜਿਹੜੀ ਏਪੀ ਦੀ ਬਹੁਤ ਘੱਟ ਮਿਲ ਰਹੀ ਆ ਤੇ ਉਹਨਾਂ ਦਾ ਮੰਗ ਪੱਤਰ ਅੱਜ ਮੇਰੇ ਵੱਲੋਂ ਪ੍ਰਾਪਤ ਕਰ ਲਿਆ ਗਿਆ ਵਾ। ਇਹ ਜਿਹੜਾ ਮੰਗ ਪੱਤਰ ਆ, ਆਪਾਂ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਿਹੜੀ ਆ ਬੱਤੀ ਜਿੰਨਾ ਚਿਰ ਘੱਟ ਮਿਲਦੀ ਆ, ਉਹਨੂੰ ਕੰਪਨਸੇਸ਼ਨ ਪ੍ਰੋਪਰ ਦਵਾਈ ਜਾਵੇ ਤੇ ਅੱਗੇ ਤੋਂ ਇਹਨਾਂ ਨੂੰ ਜਿਹੜੀ ਆ ਪ੍ਰੋਬਲਮ ਦਾ ਨਾ ਸਾਹਮਣਾ ਕਰਨਾ ਪਵੇ। ਪਰ ਇਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜਿਹੜੀ ਪ੍ਰੋਬਲਮ ਸੀਗੀ ਇਹ ਟੈਂਪਰੇਰੀ ਆਈ ਆ, ਥਰਮਲ ਬੰਦ ਹੋਣ ਕਰਕੇ, ਯੂਨਿਟ ਬੰਦ ਹੋਣ ਕਰਕੇ ਆਈ ਆ ਤੇ ਹੋਪਫੁਲੀ ਇਹ ਜਲਦੀ ਜਿਹੜੀ ਆ ਰਿਜ਼ੋਲਵ ਹੋ ਜਾਏਗੀ।
ਕਿੰਨੀ ਬੱਤੀ ਇਹਨਾਂ ਨੂੰ ਮਿਲਣੀ ਚਾਹੀਦੀ, ਕਿੰਨੀ ਮਿਲਦੀ ਪਈ ਹੈ?
ਬੱਤੀ ਵੱਖਰੇ ਵੱਖਰੇ ਗਰੁੱਪਾਂ 'ਚ ਵੰਡੀ ਆ, ਤਿੰਨ ਗਰੁੱਪਾਂ 'ਚ ਵੰਡੀ ਹੋਈ ਆ ਬੱਤੀ ਤੇ ਦੋ ਗਰੁੱਪਾਂ ਨੂੰ ਤੇ ਲਗਭਗ ਬਰਾਬਰ ਮਿਲੀ, ਇੱਕ ਗਰੁੱਪ ਨੂੰ ਰਾਤੀ ਜਿੰਨੇ 3.5 ਘੰਟੇ ਬੱਤੀ ਮਿਲੀ ਆ, ਉਹਨੂੰ ਹੁਣ ਆਪਾਂ ਕੰਪਨਸੇਸ਼ਨ ਦਵਾਉਣ ਲਈ ਮੈਸੇਜ ਦੇ ਦਿੱਤਾ ਵਾ, ਉਹ ਮਿਲਣ ਲੱਗੀ ਆ, ਬਸ ਥੋੜ੍ਹੀ ਦੇਰ ਤੱਕ ਚੱਲ ਜਾਂਦੇ ਆ।
ਹੁਣ ਧਰਨਾ ਪਾਈ ਉਹਨਾਂ ਰੋਸ ਖਤਮ ਹੋ ਗਿਆ?
ਹਾਂਜੀ, ਮੇਰੇ ਵੱਲੋਂ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਤੇ ਉਹਨਾਂ ਨੇ ਇਸ ਭਰੋਸੇ ਤੇ ਜਿਹੜਾ ਵਾ ਧਰਨਾ ਚੁੱਕ ਦਿੱਤਾ ਹੈ।